ਪੰਜਾਬ ਦੇ ਵਿੱਚ ਚੋਰਾਂ ਦੇ ਹਾਲ ਇਸ ਕਦਰ ਬੁਰੇ ਹੋ ਚੁੱਕੇ ਹੈ ਕਿ ਹੁਣ ਜਦੋਂ ਉਹਨਾਂ ਨੂੰ ਚੋਰੀ ਕਰਨ ਨੂੰ ਕੁਝ ਨਹੀਂ ਮਿਲ ਰਿਹਾ ਤਾਂ ਉਹ ਅਜੀਬੋ-ਗਰੀਬ ਚੀਜ਼ਾਂ ਤੱਕ ਚੋਰੀ ਕਰਕੇ ਲਿਜਾਣ ਲੱਗ ਪਏ ਹੈ। ਐਸਾ ਹੀ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ ਉਦਯੋਗਿਕ ਸ਼ਹਿਰ ਲੁਧਿਆਣਾ ਤੋਂ, ਜਿੱਥੇ ਸ਼ਹਿਰ ਦੇ ਚੌੜਾ ਬਾਜ਼ਾਰ 'ਚ ਕੁਝ ਨੌਜਵਾਨਾਂ ਦੇ ਵੱਲੋਂ ਸੀਵਰੇਜ ਦੇ ਢੱਕਣ ਚੋਰੀ ਕੀਤੇ ਜਾਣ ਦੀ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕੁਝ ਨੌਜਵਾਨ ਆਟੋ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਕੋਲ ਪਹਿਲਾਂ ਤੋਂ ਹੀ ਉਹ ਸਾਰੇ ਯੰਤਰ ਹੁੰਦੇ ਨੇ ਜੋ ਚੋਰੀ ਕਰਨ ਦੇ ਲਈ ਵਰਤੇ ਜਾਣੇ ਸੀ। ਇਸੇ ਦਰਮਿਆਨ ਨੌਜਵਾਨ ਆਟੋ ਚੋਂ ਬਾਹਰ ਨਿਕਲ ਕੇ ਆਸ-ਪਾਸ ਦੇਖ ਕੇ ਸੀਵਰੇਜ ਦਾ ਢੱਕਣ ਚੋਰੀ ਕਰਨ ਲੱਗਦੇ ਨੇ ਤਾਂ ਉਹਨਾਂ ਨੂੰ ਕਿਸੇ ਦੇ ਹੋਣ ਦੀ ਭਿਣਕ ਲੱਗ ਜਾਂਦੀ ਹੈ, ਤਾਂ ਉਹ ਇੱਕ ਵਾਰ ਫਿਰ ਆਟੋ ਦੇ ਵਿੱਚ ਬੈਠ ਕੇ ਜਾਣ ਲੱਗਦੇ ਆ, ਪਰ ਫਿਰ ਮੌਕਾ ਮਿਲਦਾ ਦੇਖ ਕੇ ਅਖੀਰ ਤਿੰਨੋਂ ਜਣੇ ਮਿਲ ਕੇ ਇਸ ਹਰਕਤ ਨੂੰ ਅੰਜਾਮ ਦੇ ਦਿੰਦੇ ਆ ਤੇ ਸੀਵਰੇਜ ਦਾ ਢੱਕਣ ਚੁੱਕ ਕੇ ਆਟੋ ਦੇ ਵਿੱਚ ਰੱਖ ਕੇ ਰਫੂ ਚੱਕਰ ਹੋ ਜਾਂਦੇ ਆ। ਇਹ ਤਾਂ ਰਹੀ ਸੀਸੀਟੀਵੀ ਦੀ ਗੱਲ। ਹੁਣ ਦੂਜੇ ਪਾਸੇ ਜਾਣਕਾਰੀ ਦਿੰਦੇ ਹੋਏ ਇਲਾਕਾ ਨਿਵਾਸੀ ਇੱਕ ਨੌਜਵਾਨ ਨੇ ਦੱਸਿਆ ਹੈ ਕਿ ਉਸ ਦੀ ਮਾਤਾ ਸਵੇਰੇ ਜਦੋਂ ਮੰਦਰ ਜਾਣ ਦੇ ਲਈ ਉੱਠੀ ਤਾਂ ਉਸਨੇ ਇਹਨਾਂ ਨੌਜਵਾਨਾਂ ਨੂੰ ਬਾਲਕੋਨੀ ਚੋਂ ਸੀਵਰੇਜ ਦੇ ਢੱਕਣ ਚੋਰੀ ਕਰਦੇ ਦੇਖਿਆ। ਉਦੋਂ ਤੱਕ ਉਹ ਲਗਭਗ ਇਸ ਘਟਨਾ ਨੂੰ ਅੰਜਾਮ ਦੇ ਚੁੱਕੇ ਸੀ। ਜਦੋਂ ਉਕਤ ਔਰਤ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਚੋਰ ਆਟੋ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਇਲਾਕਾ ਨਿਵਾਸੀਆਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਕਰੀਬ ਦਸ ਮਿੰਟਾਂ ਦੇ ਵਿੱਚ ਇਹਨਾਂ ਹੀ ਚੋਰਾਂ ਨੇ ਇਲਾਕੇ ਦੇ ਵਿੱਚੋਂ ਕਈ ਸੀਵਰੇਜ ਦੇ ਢੱਕਣ ਚੋਰੀ ਕੀਤੇ ਹੈ। ਇਸੇ ਸਬੰਧ ਦੇ ਵਿੱਚ ਜਦੋਂ ਦਿਨ ਚੜ੍ਹਨ ਤੇ ਲੋਕਾਂ ਨੇ ਇਲਾਕੇ ਦੇ ਵਿੱਚ ਜਾ ਕੇ ਦੇਖਿਆ ਤਾਂ ਕਈ ਸੀਵਰੇਜ ਦੇ ਢੱਕਣ ਗਾਇਬ ਸੀ। ਘਟਨਾ ਵਾਲੀ ਥਾਂ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰੇ ਜਾਣ ਤੋਂ ਬਾਅਦ ਪਤਾ ਲੱਗਿਆ ਹੈ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਤੋਂ ਤਿੰਨ ਨੌਜਵਾਨ ਸੀ ਤੇ ਇਹ ਸ਼ਹਿਰ ਦੇ ਮੁੱਖ ਖੇਤਰਾਂ ਦੇ ਵਿੱਚ ਹੀ ਸੀਵਰੇਜ ਦੇ ਢੱਕਣ ਚੋਰੀ ਕਰਦੇ ਹੈ। ਫਿਲਹਾਲ ਇਸ ਮਾਮਲੇ ਸੰਬੰਧੀ ਲੋਕਾਂ ਨੇ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਹੈ ਤੇ ਘਟਨਾ ਸੰਬੰਧੀ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਵੀ ਜਾਣਕਾਰੀ ਦਿੱਤੀ ਗਈ ਹੈ। ਪਰ ਇਹਨਾਂ ਲਗਾਤਾਰ ਵੱਧ ਰਹੀਆਂ ਘਟਨਾਵਾਂ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਉੱਠ ਰਹੇ ਹੈ ਕਿ ਇੰਨੇ ਵੱਡੇ ਸ਼ਹਿਰ ਦੇ ਵਿੱਚ ਜਿੱਥੇ ਹਰ ਵੇਲੇ ਪੁਲਿਸ ਗਸ਼ਤ ਦੇ ਉੱਤੇ ਰਹਿੰਦੀ ਹੈ, ਇਹਨਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਕਿਵੇਂ ਹੋ ਸਕਦੇ ਹੈ ਕਿ ਉਹ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ ਤੇ ਅਜੇ ਤੱਕ ਪੁਲਿਸ ਦੇ ਅੜਿੱਕੇ ਨਹੀਂ ਚੜੇ ਹੈ। ਬਾਕੀ ਹੁਣ ਵੇਖਣਾ ਹੋਏਗਾ ਕਿ ਕਾਨੂੰਨ ਤੋਂ ਬੇਖੌਫ ਹੋ ਕੇ ਘੁੰਮ ਰਹੇ ਇਹਨਾਂ ਸਮਾਜ ਵਿਰੋਧੀ ਤੱਤਾਂ ਨੂੰ ਆਖਿਰ ਕਿਵੇਂ ਨੱਥ ਪਾਈ ਜਾਏਗੀ।